ਭਾਰਤੀ ਰਿਜ਼ਰਵ ਬੈਂਕ ਨੇ ਫਰਵਰੀ ਦੋ ਹਜ਼ਾਰ ਛੱਬੀ ਦੀਆਂ ਬੈਂਕ ਛੁੱਟੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਜੇ ਤੁਸੀਂ ਇਸ ਮਹੀਨੇ ਕੋਈ ਵੀ ਬੈਂਕ ਦੇ ਨਾਲ ਜੁੜੀ ਕੰਮ ਕਰਾਉਣ ਦੇ ਲਈ ਸੋਚ ਰਹੇ ਹੋ, ਤਾਂ ਪਹਿਲਾਂ ਬੈਂਕ ਦੀਆਂ ਛੁੱਟੀਆਂ ਦੀ ਜਾਣਕਾਰੀ ਲੈ ਲਵੋ। ਆਰਬੀਆਈ ਮੁਤਾਬਕ ਫਰਵਰੀ ਮਹੀਨੇ 'ਚ ਕੁੱਲ ਨੌਂ ਦਿਨ ਬੈਂਕ ਬੰਦ ਰਹਿਣਗੇ। ਇਹਨਾਂ ਵਿੱਚ ਜਨਤਕ ਛੁੱਟੀਆਂ ਦੇ ਨਾਲ-ਨਾਲ ਐਤਵਾਰ ਅਤੇ ਦੂਜੇ ਚੌਥੇ ਸ਼ਨੀਵਾਰ ਦੀਆਂ ਵੀ ਛੁੱਟੀਆਂ ਨੇ ਜਿਹੜੀਆਂ, ਉਹ ਵੀ ਸ਼ਾਮਿਲ ਨੇ। ਖਾਸ ਜਨਤਕ ਛੁੱਟੀਆਂ ਦੀ ਲਿਸਟ: ਅਠਾਰਾਂ ਫਰਵਰੀ ਨੂੰ ਸਿੱਕਿਮ ਦੇ ਗੰਗਟੋਕ ਦੇ ਲੋਸਰ ਤਿਉਹਾਰ ਦੇ ਕਾਰਨ ਬੈਂਕ ਬੰਦ ਰਹਿਣਗੇ। ਲੋਸਰ ਤਿੱਬਤੀ ਨਵਾਂ ਸਾਲ ਹੁੰਦਾ ਹੈ ਅਤੇ ਇਸ ਦੇ ਨਾਲ ਹੀ ਸਿੱਕਿਮ ਦਾ ਇੱਕ ਮਹੱਤਵਪੂਰਨ ਤਿਉਹਾਰ ਵੀ ਹੈ। ਉੱਨੀ ਫਰਵਰੀ ਨੂੰ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਜਿਹੜੀ ਜਯੰਤੀ ਮੌਕੇ ਤੇ ਬੇਲਾਪੁਰ, ਨਾਗਪੁਰ ਅਤੇ ਮੁੰਬਈ ਦੇ ਵਿੱਚ ਬੈਂਕ ਸੇਵਾਵਾਂ ਬੰਦ ਰਹਿਣਗੀਆਂ। ਵੀਹ ਫਰਵਰੀ ਨੂੰ ਰਾਜ ਸਥਾਪਨਾ ਦਿਵਸ ਦੇ ਕਾਰਨ ਆਯੋਜਿਤ ਅਤੇ ਇਟਾਨਗਰ ਦੇ ਵਿੱਚ ਬੈਂਕ ਬੰਦ ਰਹਿਣਗੇ। ਇੱਕ, ਅੱਠ, ਪੰਦਰਾਂ ਅਤੇ ਬਾਈ ਫਰਵਰੀ ਐਤਵਾਰ ਹੋਣ ਕਾਰਨ ਪੂਰਾ ਦੇਸ਼ ਦੇ ਵਿੱਚ ਬੰਦ ਬੈਂਕ ਨੇ ਬੰਦ ਰਹਿਣਗੇ। ਚੌਦਾਂ ਫਰਵਰੀ ਨੂੰ ਦੂਜਾ ਸ਼ਨੀਵਾਰ, ਅਠਾਈ ਫਰਵਰੀ ਨੂੰ ਚੌਥਾ ਸ਼ਨੀਵਾਰ, ਇਹਨਾਂ ਕਰਕੇ ਬੈਂਕ ਬੰਦ ਰਹਿਣਗੇ। ਛੁੱਟੀ ਦੇ ਦਿਨ ਵੀ ਇਹ ਸੇਵਾਵਾਂ ਚਾਲੂ ਰਹਿਣਗੀਆਂ। ਬੈਂਕ ਬੰਦ ਹੋਣ ਕਾਰਨ ਵੀ ਤੁਸੀਂ ਯੂਪੀਆਈ, ਨੈਟ ਬੈਂਕਿੰਗ ਅਤੇ ਮੋਬਾਈਲ ਬੈਂਕਿੰਗ ਐਪਸ ਬਿਨਾਂ ਕਿਸੇ ਦਿੱਕਤ ਤੇ ਵਰਤ ਸਕਦੇ ਹੋ। ਫਰਵਰੀ ਦੋ ਹਜ਼ਾਰ ਛੱਬੀ 'ਚ ਬੈਂਕ ਜਾਣ ਤੋਂ ਪਹਿਲਾਂ ਛੁੱਟੀਆਂ ਦੀ ਲਿਸਟ ਦੇਖ ਲੈਣਾ ਬਿਹਤਰ ਰਹੇਗਾ, ਤਾਂ ਜੋ ਤੁਹਾਡਾ ਸਮਾਂ ਬਚ ਸਕੇ।